ਇਹ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਇੱਕ ਆਦਮੀ ਅਤੇ ਉਸਦੇ ਕੁੱਤੇ ਦੀ ਅਸਲ ਜ਼ਿੰਦਗੀ 'ਤੇ ਆਧਾਰਿਤ ਹੈ। ਕਹਾਣੀ ਦੇ ਸ਼ੁਰੂ ਵਿੱਚ ਅਸੀਂ ਇੱਕ ਸਕੂਲ ਦੇਖਦੇ ਹਾਂ, ਜਿੱਥੇ ਕੁਝ ਬੱਚੇ ਆਪਣੇ ਸੁਪਰ ਹੀਰੋ ਬਾਰੇ ਦੱਸ ਰਹੇ ਹੁੰਦੇ ਹਨ। ਫਿਰ ਉਹਨਾਂ ਵਿੱਚੋਂ ਇੱਕ ਮੁੰਡਾ ਕਹਿੰਦਾ ਹੈ ਕਿ ਮੇਰਾ ਸੁਪਰ ਹੀਰੋ ਡੈਨੀ ਹੈ, ਜਿਸ ਨੂੰ ਸੁਣ ਕੇ ਸਾਰੇ ਬੱਚੇ ਹੱਸਣ ਲੱਗ ਪੈਂਦੇ ਹਨ ਅਤੇ ਕਹਿੰਦੇ ਹਨ ਕਿ ਇਹ ਕੌਣ ਹੈ ਜਿਸ ਬਾਰੇ ਅਸੀਂ ਕਦੇ ਸੁਣਿਆ ਹੀ ਨਹੀਂ। ਫਿਰ ਉਹ ਛੋਟਾ ਮੁੰਡਾ ਉਹਨਾਂ ਨੂੰ ਆਪਣੇ ਦਾਦਾ ਜੀ ਦੀ ਕਹਾਣੀ ਸੁਣਾਉਂਦਾ ਹੈ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਇੱਕ ਜਹਾਜ਼ ਤੋਂ, ਜਿਸ ਦੇ ਅੰਦਰ ਬਹੁਤ ਸਾਰਾ ਸਮਾਨ ਜਾਪਾਨ ਤੋਂ ਅਮਰੀਕਾ ਭੇਜਿਆ ਜਾ ਰਿਹਾ ਹੁੰਦਾ ਹੈ। ਇਸ ਸਮਾਨ ਦੇ ਵਿੱਚ ਇੱਕ ਕਤੂਰਾ ਵੀ ਹੈ ਜੋ ਪਿੰਜਰੇ ਦੇ ਅੰਦਰ ਬੰਦ ਹੈ ਅਤੇ ਜਦੋਂ ਇਹ ਸਮਾਨ ਜਹਾਜ਼ ਤੋਂ ਉਤਾਰਿਆ ਜਾਂਦਾ ਹੈ ਤਾਂ ਇਹ ਕਤੂਰੇ ਦਾ ਪਿੰਜਰਾ ਹੇਠਾਂ ਡਿੱਗ ਜਾਂਦਾ ਹੈ ਅਤੇ ਖੁੱਲ੍ਹ ਜਾਂਦਾ ਹੈ। ਇਹ ਕਤੂਰਾ ਉੱਥੋਂ ਨਿਕਲ ਕੇ ਭਟਕਦਾ ਹੋਇਆ ਨੇੜੇ ਦੇ ਇੱਕ ਰੇਲਵੇ ਸਟੇਸ਼ਨ 'ਤੇ ਪਹੁੰਚਦਾ ਹੈ ਤਾਂ ਕਾਲਜ ਦਾ ਇੱਕ ਪ੍ਰੋਫੈਸਰ ਉੱਥੇ ਆਉਂਦਾ ਹੈ ਅਤੇ ਉਹ ਉਸ ਮਾਸੂਮ ਕਤੂਰੇ ਨੂੰ ਜਦੋਂ ਦੇਖਦਾ ਹੈ ਤਾਂ ਉਹ ਬਹੁਤ ਭਾਵੁਕ ਹੋ ਜਾਂਦਾ ਹੈ ਅਤੇ ਉਸ ਨੂੰ ਪਿਆਰ ਨਾਲ ਆਪਣੀ ਗੋਦ ਵਿੱਚ ਚੁੱਕ ਲੈਂਦਾ ਹੈ। ਪ੍ਰੋਫੈਸਰ ਦਾ ਨਾਮ ਵਿਲਸਨ ਹੈ। ਵਿਲਸਨ ਕਤੂਰੇ ਨੂੰ ਸਟੇਸ਼ਨ ਮਾਸਟਰ ਕੋਲ ਲੈ ਜਾਂਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਜੇਕਰ ਇੱਥੇ ਉਸ ਨੂੰ ਕੋਈ ਲੱਭਦਾ ਆਉਂਦਾ ਹੈ ਤਾਂ ਇਹ ਕਤੂਰਾ ਉਸ ਨੂੰ ਦੇ ਦੇਣਾ। ਇਹ ਸੁਣ ਕੇ ਸਟੇਸ਼ਨ ਮਾਸਟਰ ਵਿਲਸਨ ਨੂੰ ਕਹਿੰਦਾ ਹੈ ਕਿ ਇਹ ਕਤੂਰਾ ਬਹੁਤ ਛੋਟਾ ਹੈ ਅਤੇ ਮੈਂ ਇਸ ਦੀ ਸੰਭਾਲ ਨਹੀਂ ਕਰ ਸਕਾਂਗਾ, ਤੁਸੀਂ ਇਸ ਕਤੂਰੇ ਨੂੰ ਆਪਣੇ ਕੋਲ ਕਿਉਂ ਨਹੀਂ ਰੱਖ ਲੈਂਦੇ? ਜੇਕਰ ਕੋਈ ਇੱਥੇ ਇਸ ਨੂੰ ਲੱਭਦਾ ਹੋਇਆ ਆਉਂਦਾ ਹੈ ਤਾਂ ਅਸੀਂ ਉਸ ਨੂੰ ਤੁਹਾਡਾ ਐਡਰੈਸ ਦੇ ਦੇਵਾਂਗੇ। ਪ੍ਰੋਫੈਸਰ ਅਸਲ ਦੇ ਵਿੱਚ ਨੇੜੇ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਨੂੰ ਸੰਗੀਤ ਪੜ੍ਹਾਉਂਦਾ ਹੈ, ਜਿਸ ਕਾਰਨ ਉਸ ਨੂੰ ਇਸ ਏਰੀਏ ਦੇ ਵਿੱਚ ਲਗਭਗ ਹਰ ਕੋਈ ਜਾਣਦਾ ਹੈ। ਇਹ ਸੁਣ ਕੇ ਵਿਲਸਨ ਹਾਂ ਕਹਿ ਦਿੰਦਾ ਹੈ ਅਤੇ ਕਤੂਰੇ ਨੂੰ ਆਪਣੇ ਘਰ ਲੈ ਆਉਂਦਾ ਹੈ, ਪਰ ਉਸ ਦੇ ਦਿਲ ਵਿੱਚ ਡਰ ਹੈ ਕਿ ਜੇਕਰ ਉਸ ਦੀ ਪਤਨੀ ਨੂੰ ਇਸ ਬਾਰੇ ਪਤਾ ਲੱਗ ਜਾਵੇਗਾ ਤਾਂ ਇੱਕ ਵੱਡੀ ਸਮੱਸਿਆ ਪੈਦਾ ਹੋ ਜਾਵੇਗੀ, ਕਿਉਂਕਿ ਪ੍ਰੋਫੈਸਰ ਦੀ ਪਤਨੀ ਨੂੰ ਜਾਨਵਰ ਘਰ ਦੇ ਵਿੱਚ ਰੱਖਣਾ ਬਿਲਕੁਲ ਵੀ ਪਸੰਦ ਨਹੀਂ ਹੈ। ਇਸ ਡਰ ਕਾਰਨ ਪ੍ਰੋਫੈਸਰ ਕਤੂਰੇ ਨੂੰ ਆਪਣੇ ਘਰ ਦੇ ਇੱਕ ਕਮਰੇ ਵਿੱਚ ਬੰਦ ਕਰ ਦਿੰਦਾ ਹੈ, ਪਰ ਕਤੂਰਾ ਪ੍ਰੋਫੈਸਰ ਦੀ ਭਾਲ ਕਰਨਾ ਜਾਰੀ ਰੱਖਦਾ ਹੈ। ਉਹ ਕਮਰੇ ਵਿੱਚ ਆਉਂਦਾ ਹੈ ਅਤੇ ਪ੍ਰੋਫੈਸਰ ਦੀ ਪਤਨੀ ਦੇ ਪੈਰ ਚੱਟਣੇ ਸ਼ੁਰੂ ਕਰ ਦਿੰਦਾ ਹੈ, ਜਿਸ ਕਾਰਨ ਪ੍ਰੋਫੈਸਰ ਦੀ ਪਤਨੀ ਬਹੁਤ ਡਰ ਜਾਂਦੀ ਹੈ ਅਤੇ ਉੱਚੀ ਉੱਚੀ ਚੀਕਣਾ ਸ਼ੁਰੂ ਕਰ ਦਿੰਦੀ ਹੈ। ਆਪਣੀ ਪਤਨੀ ਦੀ ਆਵਾਜ਼ ਸੁਣ ਕੇ ਪ੍ਰੋਫੈਸਰ ਜਾਗਦਾ ਹੈ ਤੇ ਉਸ ਨੂੰ ਆਪਣੀ ਗੱਲ ਦੱਸਦਾ ਹੈ। ਉਹ ਕਹਿੰਦਾ ਹੈ ਕਿ ਸਿਰਫ ਅੱਜ ਰਾਤ ਦੀ ਗੱਲ ਹੈ, ਕੱਲ੍ਹ ਨੂੰ ਮੈਂ ਇਸ ਨੂੰ ਕਿਸੇ ਹੋਰ ਜਗ੍ਹਾ 'ਤੇ ਛੱਡ ਆਵਾਂਗਾ। ਫਿਰ ਅਗਲੀ ਸਵੇਰ ਪ੍ਰੋਫੈਸਰ ਆਪਣੇ ਪਿਆਨੋ ਦਾ ਅਭਿਆਸ ਕਰ ਰਿਹਾ ਹੁੰਦਾ ਹੈ ਤਾਂ ਉਸ ਦੀ ਧੀ ਐਂਡੀ ਵੀ ਉੱਥੇ ਆਉਂਦੀ ਹੈ ਅਤੇ ਉਸ ਕਤੂਰੇ ਵੱਲ ਵੇਖਦੀ ਹੈ। ਉਸ ਨੂੰ ਇਹ ਕਤੂਰਾ ਬਹੁਤ ਪਸੰਦ ਆਉਂਦਾ ਹੈ ਤੇ ਉਹ ਆਪਣੀ ਮਾਂ ਨੂੰ ਇਸ ਕਤੂਰੇ ਨੂੰ ਆਪਣੇ ਘਰ ਵਿੱਚ ਹੀ ਰੱਖਣ ਲਈ ਜ਼ੋਰ ਪਾਉਣ ਲੱਗਦੀ ਹੈ। ਇਹ ਸਭ ਸੁਣਨ ਤੋਂ ਬਾਅਦ ਪ੍ਰੋਫੈਸਰ ਦੀ ਪਤਨੀ ਕੇਟ ਫਿਰ ਵੀ ਉਸ ਨੂੰ ਇਨਕਾਰ ਕਰ ਦਿੰਦੀ ਹੈ। ਕੁਝ ਸੋਚਣ ਤੋਂ ਬਾਅਦ ਪ੍ਰੋਫੈਸਰ ਕਤੂਰੇ ਨੂੰ ਲੈ ਕੇ ਕਿਸੇ ਹੋਰ ਜਗ੍ਹਾ ਲਈ ਰਵਾਨਾ ਹੋ ਜਾਂਦਾ ਹੈ, ਪਰ ਕੋਈ ਵੀ ਉਸ ਕਤੂਰੇ ਨੂੰ ਰੱਖਣ ਲਈ ਤਿਆਰ ਨਹੀਂ ਹੁੰਦਾ।
ਫਿਰ ਪ੍ਰੋਫੈਸਰ ਉਸ ਕਤੂਰੇ ਨੂੰ ਆਪਣੀ ਇੱਕ ਦੋਸਤ ਐਨੀ ਕੋਲ ਲੈ ਕੇ ਜਾਂਦਾ ਹੈ, ਜਿਸ ਨੂੰ ਕਿ ਪਾਲਤੂ ਜਾਨਵਰ ਬਹੁਤ ਪਸੰਦ ਹਨ, ਪਰ ਐਨੀ ਵੀ ਇਸ ਨੂੰ ਰੱਖਣ ਤੋਂ ਇਨਕਾਰ ਕਰ ਦਿੰਦੀ ਹੈ ਕਿਉਂਕਿ ਉਸ ਕੋਲ ਪਹਿਲਾਂ ਹੀ ਦੋ ਪਾਲਤੂ ਜਾਨਵਰ ਹੁੰਦੇ ਹਨ। ਫਿਰ ਪ੍ਰੋਫੈਸਰ ਆਪਣੇ ਇੱਕ ਦੋਸਤ ਜੈਸ ਕੋਲ ਜਾਂਦਾ ਹੈ, ਪਰ ਜੈਸ ਵੀ ਉਸ ਕਤੂਰੇ ਨੂੰ ਰੱਖਣ ਲਈ ਇਨਕਾਰ ਕਰ ਦਿੰਦਾ ਹੈ। ਇਸ ਤੋਂ ਬਾਅਦ ਪ੍ਰੋਫੈਸਰ ਕਤੂਰੇ ਨੂੰ ਆਪਣੇ ਨਾਲ ਯੂਨੀਵਰਸਿਟੀ ਲੈ ਜਾਂਦਾ ਹੈ। ਜਦੋਂ ਪ੍ਰੋਫੈਸਰ ਪਿਆਨੋ ਵਜਾਉਣ ਦਾ ਅਭਿਆਸ ਕਰ ਰਿਹਾ ਹੁੰਦਾ ਹੈ ਤਾਂ ਕਤੂਰਾ ਆਪਣੇ ਬੈਗ ਵਿੱਚੋਂ ਬਾਹਰ ਨਿਕਲ ਕੇ ਸਟੇਜ 'ਤੇ ਆ ਜਾਂਦਾ ਹੈ ਅਤੇ ਇੱਧਰ ਉੱਧਰ ਘੁੰਮਣਾ ਸ਼ੁਰੂ ਕਰ ਦਿੰਦਾ ਹੈ, ਜਿਸ ਨੂੰ ਦੇਖ ਕੇ ਪ੍ਰੋਫੈਸਰ ਬਹੁਤ ਖੁਸ਼ ਹੁੰਦਾ ਹੈ ਅਤੇ ਖੁਸ਼ੀ ਨਾਲ ਪਿਆਨੋ ਵਜਾਉਣ ਲੱਗ ਜਾਂਦਾ ਹੈ। ਘਰੇ ਜਾਣ ਤੋਂ ਪਹਿਲਾਂ ਪ੍ਰੋਫੈਸਰ ਕਤੂਰੇ ਨੂੰ ਆਪਣੇ ਇੱਕ ਹੋਰ ਦੋਸਤ ਕੇਨ ਕੋਲ ਲੈ ਕੇ ਜਾਂਦਾ ਹੈ, ਜੋ ਕਿ ਕੁੱਤਿਆਂ ਦਾ ਇੱਕ ਮਾਹਰ ਹੈ। ਕੇਨ ਕਤੂਰੇ ਦੀ ਗਰਦਨ 'ਤੇ ਲੱਗੇ ਬੈਜ ਨੂੰ ਦੇਖ ਕੇ ਕਹਿੰਦਾ ਹੈ ਕਿ ਇਹ ਅਕੀਤਾ ਨਸਲ ਦਾ ਕੁੱਤਾ ਹੈ। ਇਹਨਾਂ ਕੁੱਤਿਆਂ ਨੂੰ ਸਿਖਲਾਈ ਨਹੀਂ ਦਿੱਤੀ ਜਾ ਸਕਦੀ, ਪਰ ਇਹ ਆਪਣੇ ਮਾਲਕਾਂ ਪ੍ਰਤੀ ਬੇਹੱਦ ਵਫਾਦਾਰ ਹੁੰਦੇ ਹਨ। ਹੁਣ ਪ੍ਰੋਫੈਸਰ ਬੇਵਸ ਮਹਿਸੂਸ ਕਰਦਾ ਹੈ ਅਤੇ ਖੁਦ ਇਸ ਕਤੂਰੇ ਨੂੰ ਰੱਖਣ ਦਾ ਫੈਸਲਾ ਕਰਦਾ ਹੈ। ਉਹ ਇਸ ਕਤੂਰੇ ਦਾ ਨਾਮ ਡੈਨੀ ਰੱਖਦਾ ਹੈ। ਉਹ ਆਪਣੇ ਘਰ ਜਾਂਦਾ ਹੈ ਅਤੇ ਆਪਣੀ ਪਤਨੀ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸੇ ਸਮੇਂ ਉਸ ਨੂੰ ਉੱਚੀ ਆਵਾਜ਼ ਸੁਣਾਈ ਦਿੰਦੀ ਹੈ। ਉਹ ਆਵਾਜ਼ ਸੁਣਨ ਤੋਂ ਬਾਅਦ ਪ੍ਰੋਫੈਸਰ ਅਤੇ ਉਸ ਦੀ ਪਤਨੀ ਆਪਣੇ ਕਮਰੇ ਵਿੱਚ ਜਾਂਦੇ ਹਨ, ਜਿੱਥੇ ਉਹ ਦੇਖਦੇ ਹਨ ਕਿ ਡੈਨੀ ਨੇ ਕੇਟ ਦੇ ਪ੍ਰੋਜੈਕਟ ਨੂੰ ਨਸ਼ਟ ਕਰ ਦਿੱਤਾ ਹੈ, ਜਿਸ 'ਤੇ ਉਹ ਪਿਛਲੇ ਕਈ ਦਿਨਾਂ ਤੋਂ ਕੰਮ ਕਰ ਰਹੀ ਹੁੰਦੀ ਹੈ। ਇਹ ਦੇਖ ਕੇ ਕੇਟ ਨੂੰ ਬਹੁਤ ਗੁੱਸਾ ਆਉਂਦਾ ਹੈ। ਹੁਣ ਪ੍ਰੋਫੈਸਰ ਡੈਨੀ ਨੂੰ ਘਰ ਦੇ ਬਾਹਰ ਬੰਨ੍ਹ ਦਿੰਦਾ ਹੈ। ਰਾਤ ਨੂੰ ਭਾਰੀ ਮੀਂਹ ਕਾਰਨ ਪ੍ਰੋਫੈਸਰ ਡੈਨੀ ਨੂੰ ਵਾਪਸ ਆਪਣੇ ਘਰ ਦੇ ਅੰਦਰ ਲੈ ਆਉਂਦਾ ਹੈ। ਪ੍ਰੋਫੈਸਰ ਅਕੀਤਾ ਨਸਲ ਬਾਰੇ ਹੋਰ ਜਾਣਨ ਲਈ ਇੰਟਰਨੈਟ 'ਤੇ ਸਰਚ ਕਰਦਾ ਹੈ ਅਤੇ ਸਰਚ ਕਰਕੇ ਉਸ ਨੂੰ ਪਤਾ ਲੱਗਦਾ ਹੈ ਕਿ ਮਨੁੱਖ ਦਾ ਪਹਿਲਾ ਦੋਸਤ ਅਸਲ ਦੇ ਵਿੱਚ ਅਕੀਤਾ ਨਸਲ ਦਾ ਹੀ ਕੁੱਤਾ ਸੀ। ਇੱਕ ਰਾਤ ਟੀਵੀ ਦੇਖਦੇ ਹੋਏ ਪ੍ਰੋਫੈਸਰ ਕੁਰਸੀ 'ਤੇ ਹੀ ਸੌਂ ਜਾਂਦਾ ਹੈ ਅਤੇ ਨਾਲ ਹੀ ਉਸਦੇ ਉਹ ਕਤੂਰਾ। ਇਹ ਦੇਖ ਕੇ ਪ੍ਰੋਫੈਸਰ ਦੀ ਪਤਨੀ ਬਹੁਤ ਖੁਸ਼ ਹੋ ਜਾਂਦੀ ਹੈ। ਇਸ ਤੋਂ ਬਾਅਦ ਅਗਲੀ ਸਵੇਰ ਪ੍ਰੋਫੈਸਰ ਡੈਨੀ ਨੂੰ ਗੇਂਦ ਨਾਲ ਖੇਡਣ ਦੀ ਸਿਖਲਾਈ ਦੇਣ ਦੀ ਕੋਸ਼ਿਸ਼ ਕਰਦਾ ਹੈ। ਪ੍ਰੋਫੈਸਰ ਦੀ ਪਤਨੀ ਖਿੜਕੀ ਦੇ ਵਿੱਚੋਂ ਸਭ ਕੁਝ ਦੇਖ ਰਹੀ ਹੁੰਦੀ ਹੈ। ਫਿਰ ਫੋਨ ਦੀ ਘੰਟੀ ਵੱਜਦੀ ਹੈ। ਫੋਨ 'ਤੇ ਇੱਕ ਆਦਮੀ ਉਸ ਕਤੂਰੇ ਬਾਰੇ ਪੁੱਛਦਾ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਉਹ ਕਤੂਰਾ ਪਹਿਲਾਂ ਹੀ ਰੱਖ ਚੁੱਕੇ ਹਨ। ਭਾਵ ਕੇਟ ਹੁਣ ਉਸ ਕਤੂਰੇ ਨੂੰ ਆਪਣੇ ਘਰ ਵਿੱਚ ਰੱਖਣਾ ਚਾਹੁੰਦੀ ਹੈ। ਹੁਣ ਇੱਕ ਸਾਲ ਬੀਤ ਜਾਂਦਾ ਹੈ ਅਤੇ ਡੈਨੀ ਵੱਡਾ ਹੋ ਜਾਂਦਾ ਹੈ। ਇੱਕ ਦਿਨ ਸਵੇਰੇ ਜਿਵੇਂ ਹੀ ਪ੍ਰੋਫੈਸਰ ਯੂਨੀਵਰਸਿਟੀ ਜਾਣ ਲਈ ਘਰੋਂ ਨਿਕਲਦਾ ਹੈ ਤਾਂ ਡੈਨੀ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦਾ ਹੈ। ਜਦੋਂ ਰੇਲਵੇ ਸਟੇਸ਼ਨ 'ਤੇ ਪ੍ਰੋਫੈਸਰ ਡੈਨੀ ਨੂੰ ਦੇਖਦਾ ਹੈ ਤਾਂ ਉਸ ਨੂੰ ਇੰਝ ਲੱਗਦਾ ਹੈ ਜਿਵੇਂ ਉਹ ਕਹਿ ਰਿਹਾ ਹੋਵੇ ਕਿ ਮੈਨੂੰ ਵੀ ਤੁਸੀਂ ਆਪਣੇ ਨਾਲ ਹੀ ਲੈ ਚੱਲੋ। ਇਸੇ ਦੌਰਾਨ ਪ੍ਰੋਫੈਸਰ ਦੀ ਰੇਲ ਗੱਡੀ ਲੰਘ ਜਾਂਦੀ ਹੈ। ਇਸ ਤੋਂ ਬਾਅਦ ਪ੍ਰੋਫੈਸਰ ਅਤੇ ਕੁੱਤਾ ਦੋਵੇਂ ਆਪਣੇ ਘਰ ਵਾਪਸ ਆ ਜਾਂਦੇ ਹਨ।
ਅਗਲੇ ਦਿਨ ਕੇਟ ਡੈਨੀ ਨੂੰ ਘਰ ਰੱਖਦੀ ਹੈ, ਪਰ ਸ਼ਾਮ ਦੇ 5 ਵਜੇ ਹੀ ਕੁੱਤਾ ਪ੍ਰੋਫੈਸਰ ਨੂੰ ਲੈਣ ਲਈ ਰੇਲਵੇ ਸਟੇਸ਼ਨ 'ਤੇ ਚਲਿਆ ਜਾਂਦਾ ਹੈ। ਪ੍ਰੋਫੈਸਰ ਇਹ ਦੇਖ ਕੇ ਹੈਰਾਨ ਹੋ ਜਾਂਦਾ ਹੈ। ਅਸਲ ਦੇ ਵਿੱਚ ਡੈਨੀ ਨੂੰ ਪਤਾ ਹੈ ਕਿ ਪ੍ਰੋਫੈਸਰ ਨੇ ਸ਼ਾਮ ਨੂੰ ਰੇਲਵੇ ਸਟੇਸ਼ਨ ਤੋਂ ਵਾਪਸ ਆਉਣਾ ਹੈ। ਦੋਵੇਂ ਘਰ ਆ ਜਾਂਦੇ ਹਨ। ਘਰ ਆਉਣ ਤੋਂ ਬਾਅਦ ਪ੍ਰੋਫੈਸਰ ਆਪਣੀ ਧੀ ਐਂਡੀ ਦੇ ਮੰਗੇਤਰ ਮਾਈਕਲ ਨੂੰ ਮਿਲਦਾ ਹੈ। ਮਾਈਕਲ ਡੈਨੀ ਨਾਲ ਗੇਂਦ ਨਾਲ ਖੇਡਣਾ ਚਾਹੁੰਦਾ ਹੈ, ਪਰ ਕੁਝ ਸਮੇਂ ਬਾਅਦ ਮਾਈਕਲ ਵੀ ਅਸਫਲ ਹੋ ਜਾਂਦਾ ਹੈ। ਇੱਕ ਦਿਨ ਪ੍ਰੋਫੈਸਰ ਆਪਣੇ ਦੋਸਤ ਕੇਨ ਕੋਲ ਜਾਂਦਾ ਹੈ। ਕੇਨ ਉਸ ਨੂੰ ਕੁੱਤੇ ਬਾਰੇ ਪੁੱਛਦਾ ਹੈ। ਪ੍ਰੋਫੈਸਰ ਕਹਿੰਦਾ ਹੈ ਕਿ ਡੈਨੀ ਹੁਣ ਵੱਡਾ ਹੋ ਚੁੱਕਾ ਹੈ, ਪਰ ਉਹ ਅਜੇ ਵੀ ਉਸ ਨਾਲ ਗੇਂਦ ਨਾਲ ਨਹੀਂ ਖੇਡਦਾ। ਕੇਨ ਉਸ ਨੂੰ ਕਹਿੰਦਾ ਹੈ ਕਿ ਇਹ ਕੋਈ ਅਮਰੀਕੀ ਕੁੱਤਾ ਨਹੀਂ ਹੈ ਜੋ ਤੁਹਾਡੀ ਧੁੰਨ 'ਤੇ ਨੱਚੇਗਾ, ਇਹ ਇੱਕ ਜਾਪਾਨੀ ਕੁੱਤਾ ਹੈ। ਉਹ ਇੰਨਾ ਸਮਝਦਾਰ ਹੈ ਕਿ ਜਿਸ ਦਿਨ ਉਸਨੇ ਗੇਂਦ ਨਾਲ ਖੇਡਣਾ ਹੋਵੇਗਾ, ਉਹ ਆਪ ਹੀ ਖੇਡੇਗਾ। ਹੁਣ ਡੈਨੀ ਹਰ ਰੋਜ਼ ਪ੍ਰੋਫੈਸਰ ਨੂੰ ਛੱਡਣ ਅਤੇ ਉਸ ਨੂੰ ਵਾਪਸ ਲੈਣ ਲਈ ਸਟੇਸ਼ਨ 'ਤੇ ਜਾਂਦਾ ਹੈ। ਸਟੇਸ਼ਨ 'ਤੇ ਹਰ ਕੋਈ ਇਸ ਰੂਟੀਨ ਦਾ ਗਵਾਹ ਹੈ। ਉਹ ਸਾਰੇ ਕੁੱਤੇ ਨੂੰ ਬੇਹੱਦ ਪਸੰਦ ਕਰਨਾ ਸ਼ੁਰੂ ਕਰ ਦਿੰਦੇ ਹਨ। ਹੌਲੀ-ਹੌਲੀ ਪ੍ਰੋਫੈਸਰ ਅਤੇ ਡੈਨੀ ਦੋਵੇਂ ਇਕੱਠੇ ਸਮਾਂ ਬਤੀਤ ਕਰਨ ਲੱਗਦੇ ਹਨ। ਉਹਨਾਂ ਦੀ ਦੋਸਤੀ ਬਹੁਤ ਡੂੰਘੀ ਹੋ ਜਾਂਦੀ ਹੈ। ਫਿਰ ਕੁਝ ਦਿਨਾਂ ਬਾਅਦ ਪ੍ਰੋਫੈਸਰ ਦੀ ਬੇਟੀ ਐਂਡੀ ਅਤੇ ਮਾਈਕਲ ਦਾ ਵਿਆਹ ਹੁੰਦਾ ਹੈ। ਹੁਣ ਕੁਝ ਮਹੀਨੇ ਬੀਤ ਜਾਂਦੇ ਹਨ ਅਤੇ ਡੈਨੀ ਰੋਜ਼ਾਨਾ ਸਵੇਰੇ ਸ਼ਾਮ ਪ੍ਰੋਫੈਸਰ ਨਾਲ ਸਟੇਸ਼ਨ 'ਤੇ ਜਾਂਦਾ ਹੈ। ਇੱਕ ਦਿਨ ਪ੍ਰੋਫੈਸਰ ਆਪਣੀ ਯੂਨੀਵਰਸਿਟੀ ਜਾ ਰਿਹਾ ਹੁੰਦਾ ਹੈ। ਕੁੱਤਾ ਉਸ ਦੀ ਪੈਂਟ ਫੜਦਾ ਹੈ ਤੇ ਬਹੁਤ ਅਜੀਬ ਵਿਵਹਾਰ ਕਰਦਾ ਹੈ। ਪ੍ਰੋਫੈਸਰ ਉਸ ਨੂੰ ਛੱਡ ਕੇ ਮਹੀਨਿਆਂ ਵਿੱਚ ਪਹਿਲੀ ਵਾਰ ਬਿਨਾਂ ਉਸ ਤੋਂ ਸਟੇਸ਼ਨ ਜਾਂਦਾ ਹੈ। ਸਟੇਸ਼ਨ 'ਤੇ ਸਾਰੇ ਲੋਕ ਉਸ ਨੂੰ ਪੁੱਛਦੇ ਹਨ ਕਿ ਅੱਜ ਉਸ ਨਾਲ ਕੁੱਤਾ ਕਿਉਂ ਨਹੀਂ ਹੈ। ਇਹ ਸੁਣ ਕੇ ਪ੍ਰੋਫੈਸਰ ਕਹਿੰਦਾ ਹੈ ਕਿ ਅੱਜ ਉਸਨੇ ਆਉਣ ਤੋਂ ਇਨਕਾਰ ਕਰ ਦਿੱਤਾ ਅਤੇ ਬਹੁਤ ਅਜੀਬ ਵਿਵਹਾਰ ਕਰ ਰਿਹਾ ਸੀ। ਫਿਰ ਕੁਝ ਸਮੇਂ ਬਾਅਦ ਡੈਨੀ ਦੌੜਦਾ ਹੋਇਆ ਆਉਂਦਾ ਹੈ। ਅੱਜ ਉਸਨੇ ਮੂੰਹ ਵਿੱਚ ਗੇਂਦ ਵੀ ਪਕੜੀ ਹੋਈ ਸੀ। ਇਹ ਦੇਖ ਕੇ ਪ੍ਰੋਫੈਸਰ ਬਹੁਤ ਖੁਸ਼ ਹੋ ਜਾਂਦਾ ਹੈ, ਕਿਉਂਕਿ ਉਹ ਹਮੇਸ਼ਾ ਤੋਂ ਚਾਹੁੰਦਾ ਸੀ ਕਿ ਉਸ ਦਾ ਕੁੱਤਾ ਗੇਂਦ ਨਾਲ ਖੇਡੇ। ਇੰਜ ਜਾਪਦਾ ਹੈ ਜਿਵੇਂ ਉਹ ਪ੍ਰੋਫੈਸਰ ਨੂੰ ਕੁਝ ਕਹਿਣਾ ਚਾਹੁੰਦਾ ਹੋਵੇ, ਪਰ ਕਿਸੇ ਨੂੰ ਕੁੱਤੇ ਦੀ ਗੱਲ ਸਮਝ ਨਹੀਂ ਆ ਰਹੀ ਸੀ। ਫਿਰ ਪ੍ਰੋਫੈਸਰ ਯੂਨੀਵਰਸਿਟੀ ਚਲਾ ਜਾਂਦਾ ਹੈ ਅਤੇ ਕੁਝ ਸਮੇਂ ਬਾਅਦ ਜਦੋਂ ਉਹ ਆਪਣੀ ਕਲਾਸ ਲੈ ਰਿਹਾ ਹੁੰਦਾ ਹੈ ਤਾਂ ਉਸ ਨੂੰ ਅਚਾਨਕ ਦਿਲ ਦਾ ਦੌਰਾ ਪੈ ਜਾਂਦਾ ਹੈ, ਜਿਸ ਕਾਰਨ ਉਸ ਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ। ਅਤੇ ਦੂਜੇ ਪਾਸੇ ਡੈਨੀ ਸਟੇਸ਼ਨ 'ਤੇ ਕਾਫੀ ਦੇਰ ਤੱਕ ਇੰਤਜ਼ਾਰ ਕਰਦਾ ਹੈ। ਉਹ ਦੇਰ ਰਾਤ ਤੱਕ ਉੱਥੇ ਹੀ ਬੈਠਾ ਰਹਿੰਦਾ ਹੈ। ਫਿਰ ਰਾਤ ਨੂੰ ਮਾਈਕਲ ਉੱਥੇ ਆਉਂਦਾ ਹੈ ਅਤੇ ਡੈਨੀ ਨੂੰ ਆਪਣੇ ਨਾਲ ਘਰ ਲੈ ਜਾਂਦਾ ਹੈ। ਜਾਪਦਾ ਹੈ ਕਿ ਇਹ ਉਹ ਚੀਜ਼ ਸੀ ਜਿਸ ਬਾਰੇ ਡੈਨੀ ਨੂੰ ਸ਼ੁਰੂ ਤੋਂ ਹੀ ਪਤਾ ਸੀ, ਇਸੇ ਲਈ ਉਹ ਅੱਜ ਅਜੀਬ ਵਿਵਹਾਰ ਕਰ ਰਿਹਾ ਸੀ ਅਤੇ ਪ੍ਰੋਫੈਸਰ ਨੂੰ ਪੈਂਟ ਤੋਂ ਫੜ ਕੇ ਉਸ ਨੂੰ ਨਾ ਜਾਣ ਲਈ ਕਹਿ ਰਿਹਾ ਸੀ। ਇਹ ਹੀ ਪਹਿਲਾ ਦਿਨ ਸੀ ਜਿਸ ਦਿਨ ਉਹ ਪਹਿਲੀ ਵਾਰ ਪ੍ਰੋਫੈਸਰ ਨਾਲ ਗੇਂਦ ਨਾਲ ਖੇਡਿਆ। ਅਗਲੇ ਦਿਨ ਡੈਨੀ ਪ੍ਰੋਫੈਸਰ ਨੂੰ ਲੈਣ ਲਈ ਸ਼ਾਮ ਨੂੰ ਸਟੇਸ਼ਨ 'ਤੇ ਜਾਂਦਾ ਹੈ, ਪਰ ਪ੍ਰੋਫੈਸਰ ਕਿਵੇਂ ਆ ਸਕਦਾ ਸੀ?
ਉਹ ਕਈ ਘੰਟੇ ਸਟੇਸ਼ਨ 'ਤੇ ਪ੍ਰੋਫੈਸਰ ਦਾ ਇਸ ਆਸ ਵਿੱਚ ਇੰਤਜ਼ਾਰ ਕਰਦਾ ਰਿਹਾ ਕਿ ਪ੍ਰੋਫੈਸਰ ਆ ਕੇ ਉਸ ਨੂੰ ਜੱਫੀ ਪਾ ਲਵੇਗਾ। ਪ੍ਰੋਫੈਸਰ ਲਈ ਦੇਰ ਰਾਤ ਤੱਕ ਇੰਤਜ਼ਾਰ ਕਰਨਾ ਉਸ ਦੀ ਰੂਟੀਨ ਬਣ ਗਿਆ। ਸਟੇਸ਼ਨ ਦੇ ਆਲੇ ਦੁਆਲੇ ਦੇ ਸਾਰੇ ਲੋਕ ਡੈਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ, ਪਰ ਉਹ ਇੱਕ ਜਾਨਵਰ ਨੂੰ ਕਿਵੇਂ ਸਮਝਾ ਸਕਦੇ ਸੀ? ਇੱਕ ਦਿਨ ਪ੍ਰੋਫੈਸਰ ਦੀ ਪਤਨੀ ਕੇਟ ਆਪਣਾ ਘਰ ਵੇਚ ਕੇ ਕਿਤੇ ਹੋਰ ਸ਼ਿਫਟ ਹੋ ਜਾਂਦੀ ਹੈ। ਹੁਣ ਡੈਨੀ ਦੀ ਦੇਖਭਾਲ ਦੀ ਜ਼ਿੰਮੇਵਾਰੀ ਐਂਡੀ 'ਤੇ ਆ ਜਾਂਦੀ ਹੈ, ਪਰ ਕੁਝ ਦਿਨਾਂ ਬਾਅਦ ਐਂਡੀ ਨੂੰ ਵੀ ਸਮਝ ਆ ਜਾਂਦਾ ਹੈ ਕਿ ਡੈਨੀ ਉਸ ਨਾਲ ਨਹੀਂ ਰਹਿਣਾ ਚਾਹੁੰਦਾ। ਉਹ ਉਸ ਨੂੰ ਆਜ਼ਾਦ ਕਰ ਦਿੰਦੀ ਹੈ। ਡੈਨੀ ਉੱਥੋਂ ਭੱਜ ਕੇ ਰੇਲਵੇ ਸਟੇਸ਼ਨ 'ਤੇ ਜਾਂਦਾ ਹੈ, ਜਿਸ ਤੋਂ ਬਾਅਦ ਉਹ ਉੱਥੇ ਪਈ ਪੁਰਾਣੀ ਰੇਲ ਗੱਡੀ ਦੇ ਹੇਠ ਸ਼ਰਨ ਲੈਂਦਾ ਹੈ ਤੇ ਹਰ ਸ਼ਾਮ ਪ੍ਰੋਫੈਸਰ ਦੇ ਆਉਣ ਦੀ ਉਡੀਕ ਕਰਦਾ ਹੈ। ਸਟੇਸ਼ਨ ਦੇ ਆਲੇ ਦੁਆਲੇ ਦੇ ਸਾਰੇ ਲੋਕ ਡੈਨੀ ਨੂੰ ਬੇਹੱਦ ਪਿਆਰ ਕਰਦੇ ਹਨ। ਉਹ ਉਸ ਨੂੰ ਚੰਗੀ ਤਰ੍ਹਾਂ ਜਾਣਦੇ ਹਨ, ਇਸ ਲਈ ਉਹ ਉਸ ਨੂੰ ਖਾਣ ਲਈ ਹਰ ਰੋਜ਼ ਭੋਜਨ ਦਿੰਦੇ ਹਨ। ਮਹੀਨੇ ਬੀਤ ਜਾਂਦੇ ਹਨ, ਪਰ ਉਹ ਪ੍ਰੋਫੈਸਰ ਨੂੰ ਨਹੀਂ ਭੁੱਲਦਾ ਅਤੇ ਸ਼ਾਮ ਨੂੰ ਉਸੇ ਥਾਂ ਉਸੇ ਸਟੇਸ਼ਨ 'ਤੇ ਉਸ ਦਾ ਇੰਤਜ਼ਾਰ ਕਰਦਾ ਹੈ, ਪਰ ਪ੍ਰੋਫੈਸਰ ਕਦੇ ਵੀ ਨਹੀਂ ਆਉਂਦਾ। ਇਸ ਵਿਵਹਾਰ ਲਈ ਇਹ ਕੁੱਤਾ ਸਥਾਨਕ ਲੋਕਾਂ ਵਿੱਚ ਕਾਫੀ ਮਸ਼ਹੂਰ ਹੋ ਜਾਂਦਾ ਹੈ। ਕੁਝ ਸਮੇਂ ਬਾਅਦ ਡੈਨੀ ਦੀ ਕਹਾਣੀ ਉੱਥੋਂ ਦੇ ਸਥਾਨਕ ਅਖਬਾਰਾਂ ਵਿੱਚ ਛਪਦੀ ਹੈ ਕਿ ਕਿਵੇਂ ਇੱਕ ਕੁੱਤਾ ਸਾਲਾਂ ਤੋਂ ਆਪਣੇ ਮਾਲਕ ਦਾ ਇੰਤਜ਼ਾਰ ਕਰ ਰਿਹਾ ਹੈ। ਇਸ ਕੁੱਤੇ ਨੂੰ ਦੇਖਣ ਲਈ ਦੂਰ-ਦੂਰ ਤੋਂ ਲੋਕ ਆਉਣ ਲੱਗਦੇ ਹਨ। ਡੈਨੀ ਇਸ ਨੂੰ ਹੋਰ ਕਈ ਸਾਲ ਕਰਦਾ ਹੈ। ਫਿਰ ਇੱਕ ਦਿਨ ਪ੍ਰੋਫੈਸਰ ਦੀ ਪਤਨੀ ਪ੍ਰੋਫੈਸਰ ਦੀ ਕਬਰ 'ਤੇ ਫੁੱਲ ਚੜ੍ਹਾਉਣ ਲਈ ਆਉਂਦੀ ਹੈ। ਜਦੋਂ ਉਹ ਟ੍ਰੇਨ ਤੋਂ ਉਤਰਦੀ ਹੈ ਤਾਂ ਉਸ ਦੀ ਨਜ਼ਰ ਡੈਨੀ 'ਤੇ ਪੈਂਦੀ ਹੈ। ਇਹ ਦੇਖ ਕੇ ਉਹ ਭਾਵੁਕ ਹੋ ਜਾਂਦੀ ਹੈ ਅਤੇ ਉਹ ਇਸ ਕੁੱਤੇ ਨੂੰ ਗਲ ਨਾਲ ਲਗਾ ਕੇ ਰੋਣ ਲੱਗ ਜਾਂਦੀ ਹੈ। ਇਸ ਨੂੰ ਦੇਖ ਕੇ ਸਟੇਸ਼ਨ 'ਤੇ ਖੜ੍ਹੇ ਲੋਕ ਉਦਾਸ ਹੋ ਜਾਂਦੇ ਹਨ। ਕੁਝ ਦਿਨਾਂ ਬਾਅਦ ਬਹੁਤ ਠੰਡ ਸੀ। ਡੈਨੀ ਸਟੇਸ਼ਨ 'ਤੇ ਉਸੇ ਥਾਂ 'ਤੇ ਪ੍ਰੋਫੈਸਰ ਦੇ ਆਉਣ ਦੀ ਉਡੀਕ ਕਰ ਰਿਹਾ ਸੀ, ਪ੍ਰੋਫੈਸਰ ਨਾਲ ਬਿਤਾਏ ਆਪਣੇ ਪਲਾਂ ਨੂੰ ਯਾਦ ਕਰਦਾ ਹੋਇਆ, ਪਰ ਅੱਜ ਉਹ ਇਸ ਸੰਸਾਰ ਨੂੰ ਛੱਡ ਕੇ ਚਲਾ ਜਾਂਦਾ ਹੈ। ਇਹ ਕਹਾਣੀ ਇੱਥੇ ਹੀ ਖਤਮ ਹੋ ਜਾਂਦੀ ਹੈ। ਇਹ ਕਹਾਣੀ ਅਸਲ ਜ਼ਿੰਦਗੀ 'ਤੇ ਆਧਾਰਿਤ ਹੈ, ਜੋ ਜਾਪਾਨ ਦੇ ਸ਼ਿਬੂਆ ਸ਼ਹਿਰ ਦੀ ਹੈ। ਹਾਲਾਂਕਿ ਡੈਨੀ ਦਾ ਅਸਲ ਨਾਮ ਹੈਚੋਕੀ ਹੈ ਅਤੇ ਉਹਨਾਂ ਦੇ ਅਟੁੱਟ ਪਿਆਰ ਨੂੰ ਦੇਖਦੇ ਹੋਏ ਸਟੇਸ਼ਨ 'ਤੇ ਹੈਚੋਕੀ ਦੀ ਮੂਰਤੀ ਸਥਾਪਿਤ ਕੀਤੀ ਗਈ ਹੈ।